ਆ ਡੁੰਨ ਵੱਟਾ ਬਣ ਕੇ ਬੈਠੀ, ਸਾਗ ਵਿੱਚ ਦੱਸ ਕੀ ਪੈਂਦਾ ਆ?
ਸਾਗ 'ਚ ਸਾਗ ਹੀ ਪੈਂਦਾ ਮੰਮੀ ਜੀ, ਹੋਰ ਕੀ ਪੈਂਦਾ?
ਸਾਗ ਤੇ ਸਾਗ ਹੀ ਹੁੰਦਾ ਆ, ਹੋਰ ਕੀ ਪੈਂਦਾ ਵਿੱਚ?
ਪਾਣੀ, ਲੂਣ, ਮਿਰਚ, ਹਲਦੀ।
ਮਿਰਚ, ਹਲਦੀ। ਹਲਦੀ ਕੌਣ ਪਾਉਂਦਾ ਸਾਗ 'ਚ?
ਆਪਾਂ ਪਾ ਲਾਂਗੇ, ਕਿਹੜਾ ਕੋਈ ਕੁਝ ਕਹਿਣ ਲੱਗਾ ਹੈ। ਉਧਰ ਆਓ।
ਜਿੰਦਰ ਜ਼ਬਾਨ ਚੱਲਣ ਡਈ ਹੈ ਨਾ, ਇਹਦਾ ਦਿਮਾਗ ਚੱਲਦਾ ਹੋਏ ਤੇ ਸਾਗ ਬਣਾਉਂਦੀ ਹੁੰਦੀ ਉਹਨਾਂ ਤੇ।
ਮੰਮੀ, ਦਿਮਾਗ ਚੱਲਣ ਨਾਲ ਇੰਜੀਨੀਅਰ ਡਾਕਟਰ ਬਣਿਆ ਜਾਂਦਾ ਆ, ਸਾਗ ਥੋੜੀ ਬਣਦਾ ਹੈ। ਰਾਜਾ।
ਕੀ ਹੋ ਗਿਆ? ਕੀ ਹੋ ਗਿਆ? ਓਏ, ਅੱਖਾਂ ਚੋਂ ਅੱਥਰੂ ਆਂਦੇ। ਉਹ ਮੇਰੀ ਮਿੱਟੀ ਮੇਰੇ।
ਆ ਗਿਆ ਜੋਰੂ ਗੁਲਾਮ। ਤੇਰੀ ਜਨਾਨੀ ਸਾਗ ਨਹੀਂ ਬਣਾਉਣਾ ਆਉਂਦਾ। ਦੱਸ ਨੀ ਸਾਗ 'ਚ ਕੀ ਪੈਂਦਾ?
ਸਾਗ 'ਚ ਕੀ ਪੈਂਦਾ ਆ? ਤੂੰ ਬਾਥਰੂਮ ਕੀ ਲੈਣ ਜਾਣਾ ਆ?
ਬਾਥੂ।
ਬਾ- ਬਾ- ਬਾਥੂ ਬਾਥੂ ਪੈਂਦਾ।
ਹੋਰ?
ਹੱਦ ਹੋਈ ਪਈ ਹੈ। ਉਹ ਤਾਂ ਮੰਮੀ ਜੀ ਗੱਲਾਂ ਸੁਣਾਈ ਜਾਂਦੇ, ਤੁਸੀਂ ਮੈਨੂੰ ਪਾਗਲ ਪਾਗਲ ਕਹੀ ਜਾਂਦੇ ਹੋ।
ਪਾਗਲ ਨਹੀਂ ਕਹਿਣ ਡਿਆ, ਪਾਲਕ।
ਪਾ ਪਾਲਕ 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 ਪੈਂਦੀ।
ਹੋਰ?
ਹੋਰ ਬਸ ਮੰਮੀ ਜੀ, ਹੁਣ ਸਾਰੀ ਦੁਨੀਆ ਭਰ।